ਦੀ ਇਹ ਵੀਡੀਓ ਦੇਖ ਕੇ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਰੈਸਲਿੰਗ ਦੇ ਮੈਚ ਜਿਹੜੇ ਅਸਲੀ ਹੁੰਦੇ ਆ ਜਾਂ ਨਕਲੀ ਹੁੰਦੇ ਆ। W W E ਦੇ ਵਿੱਚ ਆਪਾਂ ਛੋਟੇ ਹੁੰਦੇ ਬਹੁਤ ਮੈਚ ਦੇਖੇ ਆ, ਦੇ ਵਿੱਚ ਅੰਡਰਟੇਕਰ, ਬਤਿਸਟਾ, ਜੌਨ ਸੀਨਾ, ਤਕੜੇ ਤਕੜੇ ਫਾਈਟਰ ਹੁੰਦੇ ਸੀਗੇ। ਕੋਈ ਵੀ ਮੈਚ ਮਿਸ ਨਹੀਂ ਸੀ ਕਰਦੇ ਉਦੋਂ। ਪਰ ਇਹ ਵੀਡੀਓ ਤੁਸੀਂ ਦੇਖੋ ਨਾਲ ਨਾਲ ਜਿਹੜੀਆਂ ਸਕਰੀਨ ਤੇ ਚੱਲ ਰਹੀਆਂ ਸਲੋ ਮੋਸ਼ਨ ਦੇ ਵਿੱਚ, ਕਿਉਂਕਿ ਜਿਹੜੇ ਕੈਮਰੇ ਉੱਥੇ ਲਗਾਏ ਹੁੰਦੇ ਆ W W E ਦੇ ਵਿੱਚ, ਉਹ ਬਿਲਕੁਲ ਐਂਟਰਟੇਨਮੈਂਟ ਆ। ਉਹ ਸਾਰੀਆਂ ਦੀਆਂ ਸਾਰੀਆਂ ਫਾਈਟ ਜਿਹੜੀਆਂ ਹੁੰਦੀਆਂ, ਉਹ ਸਕ੍ਰਿਪਟਡ ਹੁੰਦੀਆਂ। ਕਿਹਨੇ ਕਿਹੜਾ ਮੂਵ ਚੱਲਣਾਗਾ, ਕਿਹਨੇ ਮੈਚ ਹਾਰਨਾ, ਕਿਹਨੇ ਜਿੱਤਣਾ, ਉਹ ਸਭ ਕੁਝ ਪਹਿਲਾਂ ਤੈਅ ਹੁੰਦਾਗਾ। ਜਿਸ ਤਰ੍ਹਾਂ ਬਾਲੀਵੁੱਡ, ਹਾਲੀਵੁੱਡ ਦੇ ਐਕਟਰ ਐਕਟਿੰਗ ਕਰਦੇ ਆ, ਸੇਮ ਇਹ ਲੜਾਈ ਦੀ ਐਕਟਿੰਗ ਹੁੰਦੀ ਆ। ਜਿਵੇਂ ਫਿਲਮਾਂ ਦੇ ਵਿੱਚ ਫਾਈਟ ਦੇ ਸੀਨ ਹੁੰਦੇ ਆ, ਉਹਨਾਂ ਨੇ ਮਿਸ ਕਰਨਾ ਹੁੰਦਾਗਾ ਫਾਈਟ ਦੇ ਵਿੱਚ ਪੰਚ ਨੂੰ, ਤਾਂ ਮਿਸ ਕਰਨ ਖੇਡਦੇ ਆ ਜ਼ਿਆਦਾਤਰ। ਇਸੇ ਤਰ੍ਹਾਂ W W E ਦੇ ਵਿੱਚ ਵੀ ਜਿੰਨੀਆਂ ਵੀ ਪੰਚ ਹੁੰਦੇ ਆ, ਕਿੱਕਸ ਹੁੰਦੀਆਂ, ਲੱਤਾਂ ਮੁੱਕੀਆਂ ਮਾਰਦੇ ਆ, ਉਹ ਮਿਸ ਕਰਨੀਆਂ ਹੁੰਦੀਆਂ ਵੀ ਫਾਈਟ ਜਿਹੜੀ ਹੁੰਦੀ ਆ, ਉਹਨਾਂ ਦੀ ਬਾਡੀ ਅਸਲੀ ਹੁੰਦੀ ਆ, ਉਹਨਾਂ ਕੋਲ ਜਿਹੜੇ ਔਜ਼ਾਰ ਹੁੰਦੇ ਆ ਲੜਨ ਦੇ ਲਈ, ਹਥਿਆਰ ਹੁੰਦੇ ਆ, ਉਹ ਵੀ ਅਸਲੀ ਹੁੰਦੇ ਆ, ਪਰ ਮਿਸ ਕਰਨ ਖੇਡਣਾ ਹੁੰਦਾ। ਜਿਹੜਾ ਬਲੱਡ ਨਿਕਲਦਾ, ਬਲੱਡ ਵਾਲੇ ਕੈਪਸੂਲ ਹੁੰਦੇ ਆ, ਉਹ ਮੂੰਹ ਦੇ ਵਿੱਚ ਉਹਨੂੰ ਫੋੜ ਕੇ ਥੁੱਕ ਬਣਾ ਕੇ ਉਹ ਕਿਤੇ ਵੀ ਲਾ ਸਕਦੇ ਆ। ਕੁਛ ਕੁਛ ਸੱਟਾਂ ਅਸਲੀ ਹੁੰਦੀਆਂ ਏ, ਬਾਕੀ ਆਲਮੋਸਟ ਇਹ ਐਂਟਰਟੇਨਮੈਂਟ ਆ। ਸਾਫ਼ ਉਹਨਾਂ ਦਾ ਲਿਖਿਆ ਹੁੰਦਾ ਹੈ W W E entertainment. ਤਾਂ ਅਸੀਂ ਬਚਪਨ ਦੇ ਵਿੱਚ ਇਸ ਨੂੰ ਅਸਲੀ ਸਮਝ ਕੇ ਦੇਖਦੇ ਆਏ, ਪਰ ਜਿਹੜੇ ਉਹ ਕੈਮਰਾ ਐਂਗਲ ਤੋਂ ਦਿਖਾਉਂਦੇ ਆ, ਉਸ ਐਂਗਲ ਤੋਂ ਤੁਸੀਂ ਨਹੀਂ ਦੇਖ ਸਕਦੇ। ਜਿਸ ਤਰ੍ਹਾਂ ਕ੍ਰਿਕਟ ਦੇ ਮੈਚ ਦੇ ਵਿੱਚ ਬੈਟਸਮੈਨ ਨੇ ਕਰੀਜ਼ ਨੂੰ ਟੱਚ ਕੀਤਾ ਬੈਟ ਜਾਂ ਨਹੀਂ, ਉਹ ਕਿਸੇ ਖਾਸ ਐਂਗਲ ਦੀ ਪਤਾ ਲੱਗਦਾ ਗਾ। ਉਸੇ ਤਰ੍ਹਾਂ ਹੀ ਜਿਹੜੇ ਐਂਗਲ ਤੋਂ ਉਹ ਦਿਖਾਉਂਦੇ ਹੁੰਦੇ ਆ ਫਾਈਟ, ਉਹਨਾਂ ਦੇ ਜਿਹੜੇ ਪ੍ਰੋਫੈਸ਼ਨਲ ਕੈਮਰੇ ਆ, ਉੱਥੋਂ ਤੁਸੀਂ ਨਹੀਂ ਜੱਜਮੈਂਟ ਕਰ ਸਕਦੇ। ਜਿਹੜੇ ਲੋਕ ਮੈਚ ਦੇਖਣ ਗਏ ਹੁੰਦੇ ਉੱਥੇ ਲਾਈਵ, ਉਹਨਾਂ ਦੇ ਫੋਨਾਂ ਦੇ ਵਿੱਚ ਬਣੀਆਂ ਹੋਈਆਂ ਵੀਡੀਓ ਜਿਹੜੀਆਂ ਤੁਸੀਂ ਇਹ ਦੇਖ ਰਹੇ ਆ, ਇਹ ਸੱਚ ਬਿਆਨ ਕਰਦੀਆਂ ਏ ਕਿ ਜਿਹੜੇ ਇਹ ਮੈਚ ਹੁੰਦੇ ਆ, ਇਹ ਟੋਟਲੀ ਐਂਟਰਟੇਨਮੈਂਟ ਹੁੰਦਾ, ਹੋਰ ਕੁਛ ਨਹੀਂ ਹੁੰਦਾਗਾ, ਇਹ ਫੇਕ ਹੁੰਦਾਗਾ। ਜਿਹੜੇ ਅਸਲੀ ਫਾਈਟ ਹੁੰਦੇ ਸੀ, ਜਿਹੜੇ ਘੋਲ ਹੁੰਦੇ ਆ, ਉਹ ਅਸਲੀ ਹੁੰਦੇ ਆ, ਢੂਈ ਲਵਾਉਣ ਹੁੰਦਾ ਜਿਵੇਂ ਖੇਡਦੇ, ਉਹ ਅਸਲੀ ਹੁੰਦੇ ਆ, ਬਾਕਸਿੰਗ ਅਸਲੀ ਹੁੰਦੀ ਆ। ਜਿਹੜੇ ਇਹ ਫਾਈਟਸ ਹੁੰਦੀਆਂ ਏ W W E, ਇਹ ਟੋਟਲੀ ਫੇਕ ਹੁੰਦੀਆਂ ਏ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜਾਣਕਾਰੀ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਤੁਸੀਂ ਦੇਖ ਰਹੇ ਸੀ Punjabi status guru.